ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ bhai nirmal singh ਜੀ ਦਾ ਸ਼ਬਦ ਜਿਹੜਾ ਤੁਸੀਂ ਅਕਸਰ ਸੁਣਿਆ ਹੋਊਗਾ, sajan Mere Rangule ਜਾਏ ਸੁੱਤੇ ਜੀਰਾਣ, ਕਿਵੇਂ ਆਪਾਂ ਹਰਮੋਨੀਅਮ ਤੇ ਪਲੇ ਕਰ ਸਕਦੇ ਹਾਂ। ਸੋ ਧਿਆਨ ਨਾਲ ਤੁਸੀਂ ਦੇਖ ਲਿਓ। ਤੇ ਮੈਂ ਸਭ ਤੋਂ ਪਹਿਲੇ ਤਾਂ ਆਪਾਂ ਤੁਹਾਨੂੰ ਤਬਲੇ ਤੇ ਪਲੇ ਕਰਕੇ ਦੱਸਦੇ ਬੇਸਿਕ ਕਿਵੇਂ ਇਹ ਸ਼ਬਦ ਪਲੇ ਹੋਣਾ। ਮੈਂ ਤਬਲਾ ਪਲੇ ਕਰ ਲੈਂਦਾ ਵਾਂ ਤੇ ਨਾਲ ਹੀ ਆਪਾਂ ਇਹ ਸ਼ਬਦ ਜਿਹੜਾ ਵਾ ਉਹ ਤੁਹਾਨੂੰ ਇੱਕ ਆਈਡੀਆ ਦੱਸ ਦਿੰਦੇ ਹਾਂ ਵੀ ਕਿਵੇਂ ਪਲੇ ਹੋਊਗਾ ਤਬਲੇ ਦੇ ਨਾਲ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਹੌਲੀ ਹੌਲੀ ਕਿਵੇਂ। Sajan Mere Rangule, sajan Mere Rangule, ਜਾਏ ਸੁਤੇ ਜੀਰਾ, ਜਾਏ ਸੁਤੇ ਜੀਰਾ, sajan Mere Rangule. ਤਨ ਜੋਬਨ ਅਰ ਫੁੱਲੜਾ, ਨਾਠੇੜੇ ਦਿਨ ਚਾਰ, ਪੱਬਣ ਕੇਰੇ ਪਤ ਜਿਉ, ਟਲ ਟੁਲ ਜੁੰਮਣ ਹਾਰ, ਟਲ ਟੁਲ ਜੁੰਮਣ ਹਾਰ, ਟਲ ਟੁਲ ਜੁੰਮਣ ਹਾਰ, sajan Mere Rangule, sajan Mere Rangule. ਸੋ ਇਹ ਸ਼ਬਦ ਜਿਹੜਾ ਬੇਸਿਕ ਜਿਹੜਾ ਤਬਲੇ ਤੇ ਆਪਾਂ ਤੁਹਾਨੂੰ ਪਲੇ ਕਰਕੇ ਦੱਸ ਦਿੱਤਾ ਵਾ। ਹੁਣ ਆਪਾਂ ਤੁਹਾਨੂੰ ਸਲੋ ਤਰੀਕੇ ਨਾਲ ਦੱਸਦੇ ਹਾਂ ਵੀ ਕਿਵੇਂ ਆਪਾਂ ਇਹ ਸ਼ਬਦ ਨੂੰ ਸਿੱਖ ਸਕਦੇ ਹਾਂ। ਸੋ ਧਿਆਨ ਦੇਖਿਓ, ਸਭ ਤੋਂ ਪਹਿਲੇ ਅਸਥਾਈ। Sajan Mere ਰੰਗ ਰੰਗਲੇ, ਫਿਰ ਇੱਕ ਵਾਰੀ ਵੇਖਿਓ। ਸੱਜਣ ਸੱਜਣ ਮੇਰੇ ਰੰਗ, ਇੱਥੋਂ ਥੋੜ੍ਹਾ ਮੇਰੇ ਕੋਲ ਗਲਤ ਹੋ ਜਾਂਦਾ ਸਿਖਾਉਣ ਲੱਗਿਆ, ਮਾਫ ਕਰਿਓ। ਫਿਰ ਇੱਕ ਵਾਰੀ ਦੱਸਣਾ, sajan Mere Rangule. ਇਹਦੇ ਸ਼ਬਦ ਵਿੱਚ ਥੋੜ੍ਹੀ ਜਿਹੀ ਨਾ ਲਾਸਟ 'ਤੇ ਜਿੱਦਾਂ ਥੋੜ੍ਹੀ ਆਪਣੀ ਆਵਾਜ਼ ਖਿੱਚਣੀ ਆ, ਆਵਾਜ਼ ਨੂੰ ਲੰਮਾ ਲੈ ਕੇ ਜਾਣਾ ਵਾ ਉੱਦਾਂ। Sajan Mere Rangule, Sajan Mere Rangule. ਇੱਥੋਂ ਹੀ ਅੱਗੇ ਪੜ੍ਹ ਦੇਣਾ ਨਾਲ ਹੀ। ਜਾਏ ਸੁੱਤੇ ਜਾ ਜਾਏ ਸੁੱਤੇ ਏ ਜੀ, ਫੇਰ ਗਲਤ ਹੋ ਗਿਆ ਮੇਰੇ ਕੋਲ। ਜਾਏ ਸੁੱਤੇ ਜੀ ਰਾਮ, ਜਾਏ ਸੁੱਤੇ ਜੀ ਰਾਮ। ਫਿਰ ਨਾਲੇ ਉਹ ਸ਼ਬਦ ਪੜ੍ਹ ਦੇਣਾ, ਸੱਜਣ ਮੇਰੇ ਰੰਗ, ਸੱਜਣ ਮੇਰੇ ਰੰਗਲੇ। ਇਹ ਤੁਹਾਨੂੰ ਬੇਸਿਕ ਜਿਹੜਾ ਵਾ ਇਹ ਅਸਥਾਈ ਦਾ ਜੋ ਬੇਸ ਆ ਉਹ ਤੁਹਾਨੂੰ ਸਮਝ ਆ ਜਾਊਗਾ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ। ਉਸ ਤੋਂ ਬਾਅਦ ਆਪਾਂ ਅੰਤਰੇ ਵੱਲ ਹੋਵਾਂਗੇ। ਅੰਤਰਾ ਕਿਵੇਂ ਆ ਵੇਖਿਓ, ਅੰਤਰਾ ਕਾਫੀ ਉੱਚਾ ਬੋਲਣਾ ਪੈਣਾ, ਇਸ ਕਰਕੇ ਮੈਂ ਆਪਣੀ ਇਹ ਵਾਲੇ ਸੁਰਾਂ 'ਤੇ ਹੀ ਆਪਣੀ ਆਵਾਜ਼ ਰੱਖੀ ਵੀ ਮੈਨੂੰ ਜ਼ਿਆਦਾ ਵੀਡੀਓ ਵਿੱਚ ਉੱਚਾ ਨਾ ਬੋਲਣਾ ਪਵੇ। ਸੋ ਇੱਕ ਵਾਰ ਤੁਹਾਨੂੰ ਫਿਰ ਮੈਂ ਦੱਸ ਦਿੰਦਾ ਵਾਂ ਕਿਵੇਂ ਅੰਤਰਾ, ਵੇਖਿਓ। ਆਹ ਆਹ ਵਾਲੀ ਜਿਹੜੀ ਤੁਕ ਆਪਾਂ ਪੜ੍ਹਨ ਲੱਗੇ, ਵੇਖਿਓ। ਧਨ ਜੋਬਨ ਅਰ ਫੁੱਲੜਾ ਆ, ਫੇਰ ਇੱਕ ਵਾਰੀ ਵੇਖਿਓ। ਧਨ ਜੋਬਨ ਅੜ ਫੁੱਲੜਾ, ਇੱਥੋਂ ਥੋੜ੍ਹਾ ਜਾਣਾ, ਇੱਥੇ ਵੀ ਜਾਣਾ, ਇੱਥੋਂ ਤੱਕ। ਧਨ ਜੋਬਨ ਅਰ ਫੁੱਲੜਾ, ਨਾਠਿਅੜੇ ਦਿਨ ਚਾਰ। ਅੱਗੇ ਅਗਲੀ ਤੁਕ, ਪੱਬਣ ਕੇਰੇ ਪੱਤ ਜਿਉ ਟਲ ਟੁਲ ਜੁੰਮਣ ਹਾਰ। ਹੁਣ ਵਾਪਸ ਆਪਾਂ ਫੇਰ ਅਸਥਾਈ ਤੇ ਆਉਣਾ। ਟਲ ਟੁਲ ਜੁੰਮਣ ਹਾਰ, ਟਲ ਟੁਲ ਜੁੰਮਣ ਹਾਰ ਸੱਜਣ। ਇੱਥੋਂ ਮੈਂ ਤੇ ਇੱਕਦਮ ਬੋਲ ਦਿੰਦਾ, ਉੱਦਾਂ ਤੁਸੀਂ ਗੈਪ ਵੀ ਇਹਦੇ ਵਿੱਚ ਲੈ ਸਕਦੇ, ਜਿਵੇਂ ਆ ਵੇਖਿਓ ਟਲ, ਜਿੱਦਾਂ ਕਹਿੰਦੇ ਨਾ ਵਿੱਚ ਟਿਊਨਾਂ ਕੱਢਣੀਆਂ ਨਾ, ਫਿਰ ਆ ਕੇ ਥੋੜ੍ਹਾ ਜਿਹਾ ਗੈਪ ਦੇ ਕੇ ਤੇ ਫਿਰ ਆਪਾਂ ਪੜ੍ਹਨਾ। ਉੱਦਾਂ ਮੈਂ ਤੁਹਾਨੂੰ ਇੱਕ ਦੂਜਾ ਸਟਾਈਲ ਦੱਸ ਦਿੰਦਾ ਇੱਕ ਹਿਸਾਬ ਦਾ। ਟਲ ਟੁਲ ਜੁੰਮਣ ਹਾਰ, ਟਲ ਟੁਲ ਜੁੰਮਣ ਹਾਰ। ਆਹ ਜਿਹੜਾ ਨਾ ਜਿੱਦਾਂ ਟਿਊਨਾਂ ਜਿਹੀਆਂ ਕੱਢੀਆਂ, ਇਹਦਾ ਮਤਲਬ ਇਹ ਗੈਪ ਹੀ ਹੈ ਇੱਕ ਹਿਸਾਬ ਦਾ। ਵੇਖਿਓ, ਆਪਣੇ ਆਪਣੇ ਸਟਾਈਲ ਦੇ ਹਰ ਕੋਈ ਟਿਊਨ ਕੱਢ ਸਕਦਾ ਇਸ ਹਿਸਾਬ ਨਾਲ, ਜਿਹੜੀ ਇਹ ਇਹਦੇ ਨਾਲ ਜਿਹੜੀ ਵਿੱਚ ਫਿੱਟ ਬਹਿ ਜੇ ਇਹ ਵਾਲੀ ਟਿਊਨ ਜਿਹੜੀ ਹੈ। ਟਲ ਟੁਲ ਜੰਮਣ ਹਾਰ, ਸੱਜਣ ਮੇਰੇ ਰੰਗਲੇ, sajan Mere Rangule, ਜਾਏ ਸੁਤੇ ਜੀਰਾ, ਜਾਏ ਸੁਤੇ ਜੀਰਾ, sajan Mere Rangule. ਸੋ ਕਿਵੇਂ ਲੱਗਾ ਇਹ ਸ਼ਬਦ ਸਾਨੂੰ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸ਼ੇਅਰ ਕਰਿਓ। ਇੱਦਾਂ ਦੀਆਂ ਵੀਡੀਓ ਵਾਸਤੇ ਸਾਨੂੰ ਕਮੈਂਟ ਕਰਦੇ ਰਿਹਾ ਕਰੋ ਵੀ ਇਹ ਤੁਹਾਨੂੰ ਕਿਹੜੇ ਸ਼ਬਦ ਹੋਰ ਪਸੰਦ ਨੇ, ਆਪਾਂ ਉਹੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਿਹਾ ਕਰੀਏ। ਸਵੇਰੇ ਨੌ ਵਜੇ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਨਵੀਂ ਵੀਡੀਓ ਹਰ ਇੱਕ ਨਵੇਂ ਸ਼ਬਦ ਦੀ, ਨਵੇਂ ਰਾਗੀ ਜਥੇ ਦੀ ਇਸ ਸ਼ਬਦ ਇਸ Sache Marg YouTube channel ਤੇ ਤੁਸੀਂ ਵੇਖ ਸਕਦੇ ਹੋ। ਆਪਣਾ ਸੁਝਾਅ, ਕੋਈ ਵਿਚਾਰ ਦੇਣੇ ਹੋਣ ਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਆ ਕਰੋ। ਇਸੇ ਤਰ੍ਹਾਂ ਆਪਣਾ ਪਿਆਰ ਰੱਖਿਓ ਇਸ ਚੈਨਲ ਦੇ ਨਾਲ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ। ਧੰਨਵਾਦ ਜੀ।